ਖਰੜ ਦੇ ਵਿੱਚ ਪਾਣੀ ਦੀ ਸਪਲਾਈ ਨੂੰ ਸੁਚਾਰੂ ਕਰਨ ਦੇ ਲਈ ਹਰ ਵਾਰਡ ਦੇ ਵਿੱਚ ਟਿਊਬਵੈੱਲ ਲਗਾਏ ਜਾ ਰਹੇ ਨੇ। ਵਾਰਡ ਨੰਬਰ6 ਜਨਤਾ ਨਗਰ ਦੇ ਵਿੱਚ ਅੱਜ ਟਿਊਬਵੈੱਲ ਲਗਵਾਇਆ ਜਾ ਰਿਹਾ ਹੈ। ਰਜਿੰਦਰ ਲੰਬੜਦਾਰ ਜੀ ਵਾਰਡ ਨੰਬਰ6 ਦੇ ਐਮਸੀ ਨੇ ਤੇ ਜਸਪ੍ਰੀਤ ਕੌਰ ਲੌਂਗੀਆ ਪ੍ਰਧਾਨ ਨੇ ਜੋ ਨਗਰ ਕੌਂਸਲ ਦੀ, ਉਹ ਜਿਹੜੇ ਨੇ ਟਿਊਬਵੈੱਲ ਦਾ ਉਦਘਾਟਨ ਕਰਨਗੇ। ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਟਿਊਬਵੈੱਲ ਲੱਗਣ ਜਾ ਰਿਹਾ ਹੈ। ਕੀ ਰਜਿੰਦਰ ਲੰਬੜਦਾਰ ਜੀ ਕਹਿੰਦੇ ਨੇ, ਉਹਨਾਂ ਦੇ ਵਾਰਡ ਦੇ ਵਸਨੀਕ ਕੀ ਕਹਿੰਦੇ ਨੇ, ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਕੀ ਕਹਿੰਦੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਅੱਜ ਵਾਰਡ ਨੰਬਰ6, ਜਿਸ ਵਾਰਡ ਦੇ ਐਮਸੀ ਸਰ ਰਜਿੰਦਰ ਸਿੰਘ ਜੀ ਲੰਬੜਦਾਰ ਜੀ ਨੇ, ਉਹਨਾਂ ਦੇ ਵਾਰਡ ਦੇ ਵਿੱਚ ਜਨਤਾ ਨਗਰ ਦੇ ਵਿੱਚ ਅੱਜ ਟਿਊਬਵੈੱਲ ਲੱਗਣ ਜਾ ਰਿਹਾ ਹੈ। ਸੋ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਇੱਥੇ ਦੇ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇੱਥੇ ਜੋ ਪਾਣੀ ਦੀ ਪ੍ਰੋਬਲਮ ਆ ਰਹੀ ਸੀ, ਉਸ ਦਾ ਹੁਣ ਨਿਜਾਤ ਹੋ ਜਾਵੇਗਾ ਤੇ ਇਸ ਟਿਊਬਵੈੱਲ ਦੀ ਲਾਗਤ ਲਗਭਗ 40 ਤੋਂ 45 ਲੱਖ ਦੇ ਵਿੱਚ ਵਿੱਚ ਆਣੀ ਹੈ। ਸੋ ਮੈਂ ਸਾਰੇ ਹੀ ਜਨਤਾ ਨਗਰ ਦੇ ਨਿਵਾਸੀਆਂ ਨੂੰ ਤੇ ਐਮਸੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਤੇ ਹੋਰ ਜਿਹੜੇ ਨੇ ਸ਼ਹਿਰ ਦੇ ਵਿੱਚ ਹੋਰ ਕੀ ਪ੍ਰੋਜੈਕਟ ਚੱਲ ਰਹੇ ਨੇ ਜੀ?
ਸ਼ਹਿਰ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇ। ਜੇ ਮੈਂ ਪਾਣੀ ਦੀ ਕਹਾਂ ਤਾਂ ਇਹ 15 ਟਿਊਬਵੈੱਲ ਸੀਗੇ, ਜਿਹਦੇ ਵਿੱਚ ਸਿਰਫ ਦੋ ਟਿਊਬਵੈੱਲ ਰਹਿ ਗਏ ਆ ਜੋ ਲਗਾਉਣਾ ਬਾਕੀ ਨੇ, ਬਾਕੀ ਸਾਰੇ ਟਿਊਬਵੈੱਲ ਲੱਗ ਚੁੱਕੇ ਆ। ਇਸ ਤੋਂ ਇਲਾਵਾ ਵਾਰਡ ਦੇ ਵਿੱਚ ਐਸਟੀਪੀ ਦੇ ਵੀ ਕੰਮ ਹੈ ਜਿਹੜੇ ਉਹ ਹੋ ਰਹੇ ਨੇ। ਸ਼ਹਿਰ ਦੀ ਸਾਫ਼ ਸਫਾਈ ਦਾ, ਡਿਵੈਲਪਮੈਂਟ ਦਾ, ਜਿੰਮ ਦਾ, ਪਾਰਕਾਂ ਦਾ ਤੇ ਬਹੁਤ ਸਾਰੇ ਕੰਮ ਹੈ ਜੋ ਸ਼ਹਿਰ ਵਿੱਚ ਨਗਰ ਕੌਂਸਲ ਦੁਆਰਾ ਕੀਤੇ ਜਾ ਰਹੇ ਨੇ। ਤੇ ਕਜੌਲੀ ਵਾਟਰ ਵਰਕਸ ਵੀ ਹੈ ਜੋ ਬਹੁਤ ਜਲਦ ਹੀ ਆਪਣੇ ਸ਼ਹਿਰ ਨੂੰ ਇਹ ਤੋਹਫਾ ਮਿਲੇਗਾ ਜ਼ਰੂਰ।
6 ਵਾਰਡ ਦੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਲਾਲ ਬੇਦੀ।
ਬੇਦੀ ਸਾਹਿਬ, ਅੱਜ ਵਾਰਡ ਨੰਬਰ6 ਦੇ ਵਿੱਚ ਜਿਹੜਾ ਟਿਊਬਵੈੱਲ ਲਗਵਾ ਰਹੇ ਨੇ ਰਜਿੰਦਰ ਲੰਬੜਦਾਰ ਜੀ, ਕੰਮ ਕਿਹੋ ਜਿਹਾ ਕਰ ਰਹੇ ਨੇ ਵਾਰਡ ਦੇ ਵਿੱਚ?
ਦੇਖੋ, ਫਿਲਹਾਲ ਤਾਂ ਬਹੁਤ ਬਹੁਤ ਵਧੀਆ ਕਰਦੇ, ਪਰ ਵਿੱਚ ਵਿੱਚ ਨੂੰ ਕੱਟ ਮਾਰ ਜਾਂਦੇ ਆ। ਕੁਝ ਕੰਮ ਸਾਡੇ ਜਨਤਾ ਨਗਰ ਦੇ ਪੈਂਡਿੰਗ ਪਏ ਹੈ। ਸਾਡੀ ਰਿਕੁਐਸਟ ਹੈ ਹੱਥ ਜੋੜ ਕੇ, ਪ੍ਰਧਾਨ ਸਾਹਿਬ ਨੂੰ, ਸਾਰੀ ਕਮੇਟੀ ਨੂੰ ਵੀ ਜਿਹੜੇ ਸਾਡੇ ਕੰਮ ਪੈਂਡਿੰਗ ਪਏ ਨਾ, ਉਹਨਾਂ ਤੇ ਵੀ ਗੌਰ ਕੀਤੀ ਜਾਵੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਿਆ ਜਾਵੇ।
ਮਤਲਬ ਕਿ 5 ਸਾਲ ਜਿਹੜੇ ਨੇ ਹੋਣੇ ਵਾਲੇ ਨੇ, 4 ਸਾਲ ਹੋ ਚੁੱਕੇ ਨੇ, ਕਾਰਜਕਾਲ ਇਹਨਾਂ ਦਾ ਕਿਹਾ ਜਾ ਰਿਹਾ? ਲੋਕਾਂ ਦੇ ਪ੍ਰਤੀ ਕਿਹਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ। ਕੁਝ ਛੋਟੇ ਮੋਟੇ ਛੱਡ ਕੇ ਨਾ, ਬਹੁਤ ਹੀ ਵਧੀਆ ਰਿਹਾ।
ਹਾਂ, ਤੇ ਹੁਣ ਜਿਹੜੇ ਨਵੇਂ ਇਲੈਕਸ਼ਨ ਸ਼ੁਰੂ ਹੋ ਜਾਣ, ਤਕਰੀਬਨ 6-7 ਮਹੀਨੇ ਤੱਕ ਜਿਹੜਾ ਬਿਗਲ ਵੱਜ ਜਾਣਾ ਦੁਬਾਰਾ ਇਲੈਕਸ਼ਨ ਦਾ, ਕਿਆ ਦੇਖ ਰਹੇ ਹੋ ਕਿ ਰਜਿੰਦਰ ਲੰਬੜਦਾਰ ਜੀ ਜਿੱਤਣਗੇ?
ਹਾਂ, ਬਿਲਕੁਲ ਕੰਮ ਦੇ ਆਧਾਰ ਤੇ ਜਿੱਤਣਗੇ ਜੀ, ਕੋਈ ਦਿੱਕਤ
ਮਤਲਬ ਕਿ ਕੰਮ ਇਹਨਾਂ ਨੇ ਜ਼ਿਆਦਾ ਕਰਵਾਇਆ ਵਾ,
ਮੈਕਸੀਮਮ ਕੰਮ ਕਰਵਾਇਆ ਹੋਇਆ, ਕੁਝ ਰਹਿੰਦੇ ਆ, ਚੱਲਦਾ ਰਹਿੰਦਾ, ਚੱਲਦਾ ਹੀ ਚੱਲੀ।
ਮਤਲਬ ਕਿ ਇਹਨਾਂ ਦੇ ਕੰਮਾਂ ਤੋਂ ਤੁਸੀਂ ਖੁਸ਼ ਹੋ ਜੀ?
ਸਾਰੇ ਖੁਸ਼ ਹੈ ਜੀ, ਸਾਰੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਜੀ, ਵਾਰਡ ਨੰਬਰ 6 ਦੇ ਵਸਨੀਕ ਹੋ?
ਹਾਂਜੀ।
ਵਾਰਡ ਨੰਬਰ 6 ਦੇ ਵਿੱਚ ਕਹਿੰਦੇ ਨੇ ਰਜਿੰਦਰ ਲੰਬੜਦਾਰ ਜੀ ਨੇ ਕਹਿੰਦੇ ਵਿਕਾਸ ਦੀ ਨੇਰੀਆਂ ਠਾਲ ਕੇ ਰੱਖੀਆਂ, ਆਪ ਵੀ ਕੰਮ ਕਰਾਉਂਦੇ ਰਹੇ, ਕੀ ਲੱਗ ਰਿਹਾ?
ਨਹੀਂ, ਕੰਮ ਠੀਕ, ਕੰਮ ਦਾ ਯੋਗਦਾਨ ਉਹਨਾਂ ਦਾ ਕਾਫੀ ਹੈਗਾ, ਲੇਕਿਨ ਕੁਝ ਕੰਮ ਸਾਡੇ ਪੈਂਡਿੰਗ ਨੇ, ਜਿਵੇਂ ਬੇਦੀ ਸਾਹਿਬ ਨੂੰ ਦੱਸਿਆ ਹੈਗਾ, ਉਹ ਅਸੀਂ ਰਿਕੁਐਸਟ ਕਰਦੇ ਕਿ ਉਹ ਵੀ ਜਲਦੀ ਜਲਦੀ ਸਾਡੇ ਕਰਵਾਏ ਜਾਣ।
ਤੇ ਲੱਗ ਰਿਹਾ ਹੈ ਜੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿਹਨੂੰ ਦੇਖਣਾ ਚਾਹੋਗੇ ਐਮਸੀ ਦੇ ਵਜੋਂ?
ਅਸੀਂ ਤਾਂ ਇਹਨਾਂ ਨੂੰ ਚਾਹਾਂਗੇ ਜੀ, ਨੰਬਰਦਾਰ ਜੀ ਨੂੰ।
ਹਾਂ, ਪਰ ਜੇ ਆਪਾਂ ਗੱਲ ਕਰੀਏ ਹੋਰ ਵੀ ਜਿਹੜੇ ਨੇ ਤੁਹਾਡੇ ਕੋਲ ਬਹੁਤ ਆਣਗੇ ਜੀ ਵਾਰਡ ਦੇ ਵਿੱਚ ਇਲੈਕਸ਼ਨ ਦੇ ਲਈ,
ਹਾਂ, ਲੇਕਿਨ ਜ਼ਿਆਦਾ ਸਪੋਰਟ ਤਾਂ ਆਪਾਂ ਇਹਨਾਂ ਨੂੰ ਹੀ ਕਰਾਂਗੇ।
ਇਹਨਾਂ ਨੂੰ ਹੀ ਕਿਉਂ, ਹੋਰ ਨਵੇਂ ਬੰਦੇ ਨੂੰ ਨਹੀਂ ਇੱਕ ਮੌਕਾ ਦੇਣਾ ਚਾਹੀਦਾ?
ਇਹ ਆਪਣਾ ਦੇਖੋ ਜੀ, ਪੂਰੇ ਮਨ ਤੇ ਧਨ ਦੇ ਨਾਲ ਸੇਵਾ ਕਰਦੇ ਨੇ ਜੀ ਜਨਤਾ ਦੀ, ਤੇ ਅਸੀਂ ਚਾਹਾਂਗੇ ਦੁਬਾਰਾ ਫਿਰ ਇਹੀ ਇਲੈਕਟ ਹੋਣ।
ਮਤਲਬ ਕਿ ਕਈ ਇਹਨਾਂ ਦੇ ਵਿਰੋਧ ਵੀ ਕਰ ਰਹੇ ਨੇ ਕੰਮਾਂ ਦਾ।
ਵਿਰੋਧ ਤਾਂ ਦੇਖੋ ਜੀ ਹਰੇਕ ਦਾ ਹੋਣਾ ਹੀ ਹੋਣਾ ਜੀ, ਲੇਕਿਨ ਫੇਵਰ ਜ਼ਿਆਦਾ ਹੋਣਗੇ, ਨੈਚੁਰਲੀ ਇਹੀ ਜਿੱਤਣਗੇ ਜੀ ਫਿਰ।
ਹਾਂ, ਮਤਲਬ ਕਿ ਕੰਮ ਇਹਨਾਂ ਨੇ ਵਧੀਆ ਕਰਾਏ ਵੇ। ਕਿਆ ਦੁੱਖ ਸੁੱਖ ਮਾ ਖੜਦੇ ਆ ਹਰੇਕ ਦੇ ਆ ਕੇ ਜੀ ਇਹ?
ਹਾਂਜੀ, ਕੰਮ ਬਹੁਤ ਅੱਛਾ ਕਰਾਂਗੇ। ਨਹੀਂ ਖੜਦੇ ਜੀ, ਨਹੀਂ ਖੜਦੇ ਨਹੀਂ ਜੀ, ਐਸੀ ਕੀ ਗੱਲ ਹੈ। ਆਪਾਂ ਨੂੰ ਜਦੋਂ ਵੀ ਉਹਨਾਂ ਟਾਈਮ ਮਿਲਦਾ ਅਸੀਂ ਦੇਖਦੇ ਹਾਂ, ਕਾਫੀ ਯੋਗਦਾਨ ਕਰਦੇ ਨੇ ਪੂਰਾ।
4 ਸਾਲ ਮੈਂ ਇਹਨਾਂ ਦੀ ਕਾਰਗੁਜ਼ਾਰੀ ਕਹੀ ਜੀ ਰਹੀ ਰਜਿੰਦਰ ਲੰਬੜ?
ਬਹੁਤ ਵਧੀਆ ਰਹੀ, ਅੱਛੀ ਰਹੀ ਜੀ। ਹਾਂਜੀ, ਪਹਿਲੇ ਵੀ 5 ਸਾਲ ਦੇਖਿਆ ਅਸੀਂ, ਇਸ ਤੋਂ ਪਹਿਲੇ ਜਦੋਂ ਇਲੈਕਟ ਹੋ ਕੇ ਗਏ, ਸਾਰੇ ਨੇ ਬੜੇ ਚੰਗੇ ਢੰਗ ਨਾਲ ਸਾਰੇ ਕੰਮ ਕਰਾਏ ਇਹਨਾਂ ਨੇ।
ਲੱਗਦਾ ਹੈਟ੍ਰਿਕ ਮਾਰੂੰਗੇ ਜੀ ਹੁਣ?
ਬਿਲਕੁਲ ਮਾਰਨਗੇ ਜੀ।
ਤੁਹਾਡਾ
ਮੇਰਾ ਨਾਮ ਤੀਰਥ ਰਾਮ ਸੈਣੀ।
ਹਾਂ ਸੈਣੀ ਸਾਹਿਬ, ਵਾਰਡ ਨੰਬਰ 6 ਦੇ ਵਿੱਚ ਅੱਜ ਟਿਊਬਵੈੱਲ ਵੀ ਲਗਵਾ ਰਹੇ ਨੇ, ਕਹਿੰਦੇ ਰਜਿੰਦਰ ਲੰਬੜਦਾਰ ਜੀ ਦੇ ਵੱਲੋਂ ਵਿਕਾਸ ਕਾਰਜ ਜਿਹੜੇ ਨੇ ਪੂਰੇ ਜੋਰਾਂ ਸ਼ੋਰਾਂ ਨਾਲ ਕਰਾਏ ਜਾ ਰਹੇ ਨੇ, ਕੀ ਲੱਗ ਰਿਹਾ ਜੀ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਕੰਮ ਗਿਣ ਕੇ ਜੇ ਦੇਖੀਏ ਜਾਏ ਤਾਂ ਸਭ ਤੋਂ ਵੱਧ ਕੰਮ ਜਿਹੜੇ ਆ 6 ਨੰਬਰ ਵਾਰਡ 'ਚ ਹੋ ਰਹੇ ਆ।
6 ਨੰਬਰ ਵਾਰਡ ਤੋਂ ਆਏ, ਪਰ ਇਹਨਾਂ ਦਾ ਵਿਰੋਧ ਵੀ ਬਹੁਤ ਕਰ ਰਹੇ ਆ ਵਾਰਡ ਦੇ ਲੋਕ ਜੀ, ਕਿਉਂ ਕਰ ਰਹੇ ਆ ਫਿਰ ਵਿਰੋਧ?
6 ਨੰਬਰ ਵਾਰਡ 'ਚੋਂ ਕੰਮ ਹੋ ਰਿਹਾ। ਨਹੀਂ, ਉਹ ਕਿਸੇ ਦੀ ਕੋਈ ਪਰਸਨਲ ਮਾੜੀ ਜੀ ਕੋਈ ਗੱਲ ਹੋ ਜੇ ਤੇ ਬੰਦਾ ਲੱਗ ਹੀ ਪੈਂਦਾ ਵਿਰੋਧ ਕਰਨ। ਮਾੜਾ ਜਿਹਾ ਜੇ 2 ਮਿੰਟ ਮੰਨ ਲਓ ਕੋਈ ਗੱਡੀ ਮੰਗਵਾਉਣੀ ਆ, 2 ਮਿੰਟ ਲੇਟ ਹੋ ਗਏ, ਉਹਨਾਂ ਯਾਰ ਇਹ ਬੰਦਾ ਨਹੀਂ ਠੀਕ। ਨੁਕਤਾਚੀਨੀ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਿਆਦਾ ਕਰਦੇ ਲੋਕੀ।
ਜਿਹੜੇ ਵਾਰਡ ਨੰਬਰ 6 ਹੁਣ ਪੂਰੇ ਨਗਰ ਕੌਂਸਲ ਦੇ ਦੁਬਾਰਾ ਇਲੈਕਸ਼ਨ ਆ ਰਹੇ, ਤਕਰੀਬਨ 6-7 ਮਹੀਨੇ ਰਹਿ ਗਏ ਨੇ, ਸਰਗਰਮੀਆਂ ਤੇਜ਼ ਹੋ ਜਾਣਗੀਆਂ, ਕਿਹਨੂੰ ਦੇਖਣਾ ਚਾਹੋਗੇ ਵਾਰਡ ਦਾ ਐਮਸੀ?
ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਮੋਸਟਲੀ ਜਿਹੜੇ ਲੋਕ ਆ ਉਹ ਇਹਨਾਂ ਦੇ ਹੱਕ 'ਚ ਆ, ਵੀ ਇਹ ਆਪਣੇ ਰਜਿੰਦਰ ਸਿੰਘ ਲੰਬੜਦਾਰ ਦੇ ਹੱਕ 'ਚ।
ਕਿਆ ਲੱਗਦਾ ਤੁਹਾਨੂੰ ਹੈਟ੍ਰਿਕ ਮਾਰਨਗੇ, ਜਿੱਤੂਗੇ ਜੀ?
ਬਿਲਕੁਲ ਬਿਲਕੁਲ।
ਕਿਆ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੁਮਾਰ ਵਿੱਕੀ ਹੈ ਜੀ ਨਾਮ।
ਵਿੱਕੀ ਜੀ, ਵਾਰਡ ਨੰਬਰ 6 ਦੇ ਵਸਨੀਕ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਟਿਊਬਵੈੱਲ ਲੱਗਿਆ ਜੀ?
ਹਾਂਜੀ, ਵਾਰਡ ਨੰਬਰ 6 ਦੇ। ਬਹੁਤ ਹੀ ਧੰਨਵਾਦ ਕਰਦੇ ਹਾਂ ਪ੍ਰਧਾਨ ਜੀ ਦਾ, ਰਜਿੰਦਰ ਸਿੰਘ ਨੰਬਰਦਾਰ ਜੀ ਦਾ, ਜਿਹੜੇ ਕੰਮ ਦੀ ਪ੍ਰਪੋਜ਼ਲ ਰਾਤ ਦਿਨ ਭੱਜ ਭੱਜ ਕੇ ਬਣਾਉਂਦੇ ਆ ਵਾਰਡ ਵਾਸਤੇ, ਔਰ ਜਿੰਨਾ ਰਾਤ ਦਿਨ ਇੱਕ ਕਰ ਰੱਖਿਆ ਇਹਨਾਂ ਨੇ, ਇਹ ਜਿਹੇ ਐਮਸੀ ਸਾਨੂੰ ਨਾ ਮਿਲੇ ਨਾ ਮਿਲਨੇ ਆ ਜੀ ਇਸ ਵਾਰਡ 'ਚ।
ਕਿਆ ਲੋਕ ਖੁਸ਼ ਹੈ ਜੀ ਇਹਨਾਂ ਦੇ ਕੰਮ ਤੋਂ?
ਪੂਰੇ ਖੁਸ਼ ਹੈ ਜੀ, ਪੂਰੇ।
ਲੱਗਦਾ ਹੈਟ੍ਰਿਕ ਮਾਰੂੰਗੇ ਅਗਲੀ ਵਾਰ?
ਬਿਲਕੁਲ 101%। ਬਾਕੀ ਆ ਨਵੇਂ ਕਈ ਨਾ ਸਮਾਜ ਸੇਵੀ ਜੇ ਉੱਠੇ ਫਿਰਦੇ ਆ, ਨਕਲੀ ਸਮਾਜ ਸੇਵੀ, ਜਿਹੜੇ ਆਪਦੇ ਆਪ ਨੂੰ ਬੜਾ ਕੁਝ ਕਹਿੰਦੇ ਫਿਰਦੇ ਆ, ਉਹ ਅੜਿੱਕੇ ਲਾਉਂਦੇ ਆ ਕੰਮ 'ਚ। ਔਰ ਜਨਤਾ ਨੂੰ ਸਾਰਿਆਂ ਨੂੰ ਸਭ ਨੂੰ ਪਤਾ ਹੈ ਵੀ ਉਹ ਅੜਿੱਕੇ ਲਾਉਂਦੇ ਆ। ਇਹ ਜਿਹੇ ਸਮਾਜ ਸੇਵੀ ਨੂੰ ਜਨਤਾ ਕਿ ਚੰਗੀ ਰੱਜ ਕੇ ਤਸੱਲੀ ਨਾਲ ਸਬਕ ਸਿਖਾਊਗੀ।
ਮਤਲਬ ਕਿ ਕਿੰਨੇ ਕੁ ਇਹਨਾਂ ਦੀ 4 ਸਾਲ ਦੀ ਜੇ ਆਪਾਂ ਕਾਰਗੁਜ਼ਾਰੀ ਦੇਖੀਏ, ਕਹੀ ਜੀ ਰਹੀ?
ਮੈਂ ਤਾਂ ਤੁਹਾਨੂੰ ਇਹ ਦੱਸਦਾ ਜੀ, ਪਿੱਛੇ ਜੀ ਇਹਨਾਂ ਦਾ ਬੇਟਾ ਬਿਮਾਰ ਸੀ, ਮੈਂ ਹਸਪੀਟਲ ਸੀਗਾ। ਇਹ ਜਿਹਾ ਬੰਦਾ ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਉੱਥੇ ਬੱਚਾ ਸੀਰੀਅਸ ਪਿਆ ਹੈ, ਇਹ ਉੱਥੇ ਵੀ ਉੱਥੇ ਫੋਨ ਕਰ ਕਰਕੇ ਆਪਣੀ ਸਫਾਈ ਵਾਲੀ ਡਿਊਟੀਆਂ ਲਾ ਰਹੇ ਆ, ਸਵੇਰੇ ਉੱਧਰ ਚੱਲ ਜਾਓ, ਸਵੇਰੇ ਉੱਧਰ ਚੱਲ ਜਾਓ। ਦੱਸੋ ਇਹ ਜਿਹਾ ਬੰਦਾ ਕਿੱਥੋਂ ਮਿਲੂਗਾ?
ਤੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਵਾਰਡ ਵਾਸੀਆਂ ਦੇ ਅੱਗੇ ਮੈਂ ਅਪੀਲ ਕਰੂੰਗਾ ਵੀ ਇਹ ਜਿਹੇ ਐਮਸੀ ਆਪਾਂ ਨੂੰ ਨਹੀਂ ਮਿਲਣਾ। ਆਪਾਂ ਇਹ ਨਕਲੀ ਸਮਾਜ ਸੇਵੀਆਂ ਦੀ ਗੱਲਾਂ ਵਿੱਚ ਨਾ ਆ ਕੇ ਨੰਬਰਦਾਰ ਜੀ ਦਾ ਪੂਰਾ ਠੋਕ ਕੇ ਸਮਰਥਨ ਕਰੀਏ, ਪੂਰੇ ਦੇ ਪੂਰੇ ਠੋਕ ਕੇ ਬਹੁਮਤ ਨਾਲ ਜਿਤਾਈਏ ਆਪਾਂ ਇਹਨਾਂ ਨੂੰ।
40 ਤੋਂ 45 ਲੱਖ ਦੀ ਲਾਗਤ ਦੇ ਨਾਲ ਜਿਹੜਾ ਅੱਜ ਟਿਊਬਵੈੱਲ ਲੱਗਣ ਜਾ ਰਿਹਾ, ਉਦਘਾਟਨ ਕੀਤਾ ਪ੍ਰਧਾਨ ਜੀ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਸਾਰੇ ਮੈਂ ਆਪਦੇ ਵਾਰਡ ਵਾਸੀਆਂ ਵੱਲੋਂ ਪ੍ਰਧਾਨ ਜੀ ਦਾ ਧੰਨਵਾਦ ਕਰਦੇ, ਪ੍ਰਸ਼ਾਸਨ ਦਾ ਧੰਨਵਾਦ ਕਰਦੇ, ਸੀਵਰੇਜ ਬੋਰਡ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਜਿਹੜੀ ਇਹ ਪ੍ਰੋਬਲਮ ਦੂਰ ਕਰਨ ਲਈ ਅੱਜ ਟਿਊਬਵੈੱਲ ਲਾ ਰਹੇ, ਕਿਉਂਕਿ ਪਹਿਲਾਂ ਇੱਥੇ ਪਾਣੀ ਸਾਨੂੰ ਕਿਸੇ ਹੋਰ ਵਾਰਡ ਚੋਂ ਟਿਊਬਵੈੱਲ ਤੋਂ ਪਾਣੀ ਆਉਂਦਾ ਸੀ ਤੇ ਬੜੀ ਦਿੱਕਤ ਆਉਂਦੀ ਸੀ। ਤੇ ਇਸ ਕਰਕੇ ਅਸੀਂ ਇਹਨਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਪ੍ਰਧਾਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ। ਸਾਰਿਆਂ ਨੇ ਸਾਡੇ ਅੱਗੇ ਲੱਗ ਕੇ ਸਾਡਾ ਇਹ ਕੰਮ ਕਰਾਇਆ, ਇਹਨਾਂ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ।
ਤੇ ਆਉਣੇ ਵਾਲੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਕੀ ਤਿਆਰੀ ਕਰ ਰਹੇ ਹੋ ਜੀ?
ਆਉਣ ਵਾਲੇ ਬਾਰੇ ਤਾਂ ਅਜੇ ਸੋਚਿਆ ਨਹੀਂ, ਲੋਕਾਂ ਦੀ ਰਾਏ ਜੋ ਹੋਏਗੀ, ਜਿਵੇਂ ਖਿੜੇ ਮਿੱਥੇ ਉਵੇਂ ਕਹਿਣਗੇ ਉਵੇਂ ਕਰ ਲਾਂਗੇ ਜੀ, ਜੋ ਉਹਨਾਂ ਦਾ ਹੁਕਮ ਹੋਇਆ।
ਦੋ ਵਾਰ ਬਹੁਤ ਭਾਰੀ ਬਹੁਮਤ ਨਾਲ ਤੁਸੀਂ ਜਿੱਤੇ ਹੋ, ਕਿਆ ਲੱਗਦਾ ਹੈਟ੍ਰਿਕ ਵੱਜੇਗੀ ਜੀ ਇਸ ਵਾਰ?
ਪਤਾ ਨਹੀਂ ਜੀ, ਇਹ ਤਾਂ ਲੋਕਾਂ ਨੂੰ ਪਤਾ। ਲੋਕ ਪਿਛਲੀ ਵਾਰੀ ਵੀ ਮੇਰਾ ਇਰਾਦਾ ਨਹੀਂ ਖੜਨ ਦਾ, ਪਰ ਲੋਕਾਂ ਨੇ ਕਿਹਾ ਨਹੀਂ ਵੀ ਤੁਹਾਨੂੰ ਖੜਨਾ ਚਾਹੀਦਾ, ਜੇ ਕੰਮ ਬਕਾਇਆ ਪੈਂਡਿੰਗ ਪੈ ਗਏ। ਹੁਣ ਵੀ ਜੇ ਲੋਕੀ ਕਹਿਣਗੇ ਤਾਂ ਮੈਂ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਾਂਗਾ। ਜੇ ਕਹਿਣਗੇ ਕਿਸੇ ਹੋਰ ਨੂੰ ਖੜਾ ਕਰਨਾ, ਫਿਰ ਵੀ ਮੈਂ ਹਾਜ਼ਰ ਹਾਂ ਜੀ, ਲੋਕਾਂ ਦੀ ਜੋ ਰਾਏ ਹੋਏਗੀ ਉਹਨਾਂ ਮੁਤਾਬਕ ਕਰਾਂਗੇ।
ਜਨਤਾ ਨਗਰ ਦੇ ਵਿੱਚ ਅੱਜ 40 ਤੋਂ 45 ਲੱਖ ਰੁਪਏ ਦੀ ਲਾਗਤ ਦੇ ਨਾਲ ਟਿਊਬਵੈੱਲ ਦਾ ਉਦਘਾਟਨ ਜਿਹੜਾ ਹੈ ਜਸਪ੍ਰੀਤ ਕੌਰ ਲੌਂਗੀਆ ਨੇ ਆਪਣੇ ਕਰਕਮਲਾਂ ਦੇ ਨਾਲ ਕੀਤਾ। ਉੱਥੇ ਹੀ ਟਿਊਬਵੈੱਲ ਲੱਗਣ ਦਾ ਵਾਰਡ ਦੇ ਵਸਨੀਕਾਂ ਨੇ ਖੁਸ਼ੀ ਵੀ ਜ਼ਾਹਿਰ ਕੀਤੀ, ਕਿਉਂਕਿ ਪਾਣੀ ਦੀ ਸਮੱਸਿਆ ਤੋਂ ਉਹਨਾਂ ਨੂੰ ਨਿਜਾਤ ਮਿਲੇਗੀ। ਰਜਿੰਦਰ ਲੰਬੜਦਾਰ ਜੀ ਦੇ ਵੱਲੋਂ ਵੀ ਨਗਰ ਕੌਂਸਲ ਪ੍ਰਧਾਨ ਦਾ ਟਿਊਬਵੈੱਲ ਦਾ ਉਦਘਾਟਨ ਕਰਨ ਤੇ ਬਹੁਤ-ਬਹੁਤ ਧੰਨਵਾਦ ਕੀਤਾ ਗਿਆ। ਉੱਥੇ ਹੀ ਵਾਰਡ ਦੇ ਵਸਨੀਕਾਂ ਨੇ ਕਿਹਾ ਕਿ ਸਾਨੂੰ ਜਿਹੜਾ ਹੈ 4 ਸਾਲ ਹੋ ਗਏ ਨੇ ਰਜਿੰਦਰ ਲੰਬੜਦਾਰ ਜੀ ਦੇ ਕਾਰਜਕਾਲ ਤੋਂ, ਅਸੀਂ ਬਹੁਤ ਖੁਸ਼ ਨੇ ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਭਾਰੀ ਬਹੁਮਤ ਦੇ ਨਾਲ ਰਜਿੰਦਰ ਲੰਬੜਦਾਰ ਜੀ ਨੂੰ ਜਿਤਾ ਕੇ ਅਸੀਂ ਹੈਟ੍ਰਿਕ ਬਣਾਵਾਂਗੇ। ਦੇਖਣਾ ਹੈ ਕਿ ਕਿੰਨੀ ਵੋਟਾਂ ਦੇ ਨਾਲ ਇਸ ਵਾਰ ਜਿਹੜੇ ਨੇ ਇਲੈਕਸ਼ਨ ਆਣਗੇ ਨਗਰ ਕੌਂਸਲ ਦੇ, ਉਹਨਾਂ ਦੇ ਵਿੱਚ ਲੋਕ ਇਹਨਾਂ ਨੂੰ ਜਿਤਾਉਂਦੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।